ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਵਾਲਮੀਕ ਆਸ਼ਰਮ ਧੂਨਾ ਸਾਹਿਬ ਦੇ ਉੱਤੇ ਮੀਟਿੰਗ ਕੀਤੀ ਗਈ ਕਿ ਜੋ ਪਾਵਨ ਪਵਿੱਤਰ ਪਾਵਨ ਪਵਿੱਤਰ ਜੋ ਸ਼ੁਭ ਦਿਹਾੜਾ ਸਾਹਿਬ ਸਤਿਗੁਰੂ ਵਾਲਮੀਕ ਮਹਾਰਾਜ ਜੀ ਦਾ ਆ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦੇ ਆ ਔਰ ਦੇਸ਼ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਵਧਾਈ ਦਿੰਦੇ ਆ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਪ੍ਰਮਾਤਮਾ ਦਾ ਜੋ ਦਿਨ ਆ ਰਿਹਾ ਉਹਦੀ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਜੋ ਸ਼ੋਭਾ ਯਾਤਰਾ ਚਾਰ ਤਰੀਕ ਨੂੰ ਜਿਹੜੀ ਉਹ ਕੱਢੀ ਜਾ ਰਹੀ ਆ ਕੇਂਦਰੀ ਮੰਦਿਰ ਤੇ ਲਾਗੋਂ ਖਾੜੇ ਦੇ ਲ- ਖਾੜੇ ਦੇ ਵਿੱਚੋਂ, ਉਹਦੇ ਨਾਲ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਸਹਿਯੋਗ ਦੇ ਕੇ ਇਸ ਸ਼ੋਭਾ ਯਾਤਰਾ ਨੂੰ ਵਧਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਰ ਹਰ ਵਾਲਮੀਕੀ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਜੀ ਦਾ ਸ਼ੁਭ ਦਿਹਾੜਾ ਸੱਤ ਅਕਤੂਬਰ ਨੂੰ ਬੜੀ ਸ਼ਰਧਾ ਪੂਰਵਕ ਆਇਆ ਜਾ ਰਿਹਾ ਹੈ। ਸੰਤ ਸਮਾਜ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਵੱਲੋਂ ਸੰਤ ਮਲਕੀਨਾਥ ਜੀ ਦੀ ਅਧਿਅਕਸ਼ਤਾ ਦੇ ਵਿੱਚ ਸ਼ਰਧਾ ਪੂਰਵਕ ਮਨਾਇਆ ਜਾਵੇਗਾ, ਜਿਹਦੀ ਸ਼ੋਭਾ ਯਾਤਰਾ ਚਾਰ ਤਰੀਕ ਨੂੰ ਦੁਰਗਿਆਣਾ ਮੰਦਿਰ ਦੇ ਸਾਹਮਣੇ ਗੋਲਬਾਗ ਦੇ ਦੇ ਖੁੱਲ੍ਹੇ ਮੈਦਾਨ ਦੇ ਵਿੱਚ ਧਾਰਮਿਕ ਕਾਨਫਰੰਸ ਹੋਏਗੀ, ਜਿੱਥੋਂ ਕਿ ਰਥ ਯਾਤਰਾ ਦੀ ਸ਼ੁਰੂਆਤ ਹੋਏਗੀ। ਰਥ ਯਾਤਰਾ ਹਾਥੀ ਗੇਟ, ਲੋਹਗੜ੍ਹ, ਬੇਰੀ ਗੇਟ, ਲਾਹੌਰੀ ਗੇਟ, ਗੇਟ ਖਜ਼ਾਨਾ ਹਕੀਮਾਂ ਹੋ ਕੇ ਭਗਤਾਂ ਵਾਲਾ ਗੇਟ, ਗਲਵਾਰੀ ਗੇਟ, ਵਾਲਮੀਕੀ ਮੰਦਿਰ ਤੇ ਉਹਦੀ ਸਮਾਪਤੀ ਹੋਵੇਗੀ, ਜਿਹਦੇ ਵਿੱਚ ਥਾਂ ਥਾਂ ਤੇ ਸਟਾਲ, ਖਾਣ ਪੀਣ ਦੀਆਂ ਚੀਜ਼ਾਂ, welcome ਤੇ ਲੰਗਰ ਭੰਡਾਰਾ ਗਲਵਾਰੀ ਗੇਟ ਜਾ ਕੇ ਹੋਵੇਗਾ। ਉਹਦੇ ਵਿੱਚ ਸਾਰੀਆਂ ਹੀ ਸੰਗਤਾਂ ਨੂੰ ਦਾਸ ਬੇਨਤੀ ਕਰਦਾ ਹੈ ਕਿ ਠੀਕ ਗਿਆਰਾਂ ਵਜੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਉਸ ਤੋਂ ਬਾਅਦ ਪੰਜ ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਵਾਲਮੀਕੀ ਪਾਵਨ ਮੰਦਿਰ ਦੇ ਵਿੱਚ ਰਮਾਇਣ ਸਾਹਿਬ ਦਾ ਅਖੰਡ ਪਾਠ ਰੱਖਿਆ ਜਾਵੇਗਾ। ਸੱਤ ਤਰੀਕ ਨੂੰ ਦਸ ਵਜੇ ਉਹਦਾ ਭੋਗ ਪਵੇਗਾ। ਉਸ ਤੋਂ ਬਾਅਦ ਧਾਰਮਿਕ ਕਾਨਫਰੰਸ ਦੀ ਸ਼ੁਰੂਆਤ ਹੋਏਗੀ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਨੇਤਾਗਣ ਸੰਤ ਸਮਾਜ ਅੱਗੇ ਪਹੁੰਚਣ ਦੀ ਕਿਰਪਾਲਤਾ ਕਰਨਗੇ। ਸਾਰਿਆਂ ਨੂੰ ਬੇਨਤੀ ਹੈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਅੱਜ ਸਾਡਾ ਟਰਸਟ ਹੋਰ ਮਜ਼ਬੂਤ ਹੋਇਆ ਜਦੋਂ ਸਾਡੇ ਸੈਣੀ ਸਾਹਿਬ ਜੋ ਸੰਤ ਸਮਾਜ ਦੇ ਨਾਲ ਜਿਨ੍ਹਾਂ ਨੇ ਜੋੜ ਜਾਮਾ ਕੀਤਾ ਹੈ, ਅੱਜ ਸੰਤ ਸਮਾਜ ਨੇ ਵੀ ਇਹਨਾਂ ਦਾ welcome ਕੀਤਾ। ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਸੰਤਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੁਰੂ ਘਰ ਦੀ ਸੇਵਾ ਕਰੋ, ਤੀਰਥ ਦੀ ਸੇਵਾ ਕਰੋ। ਉਹਦੇ ਸਾਡੇ ਰਾਜਨ ਪੂਲਾ ਜੀ ਜੋ ਕਿ ਇੱਕ ਬੜਾ ਵੱਡਾ ਜੱਥਾ ਲੈ ਕੇ ਆਏ ਨੇ, ਜਿਨ੍ਹਾਂ ਨੇ ਟਰਸਟ ਦੇ ਨਾਲ ਤਾਲਮੇਲ ਕੀਤਾ, ਤਾਲਮੇਲ ਕਰਕੇ ਸੇਵਾ ਕਰਨ ਦਾ ਪ੍ਰਣ ਲਿਆ। ਮੈਂ ਇਹਨਾਂ ਦਾ ਹੀ ਬਹੁਤ ਬਹੁਤ ਜੀ ਆਇਆਂ ਕਹਿੰਦਾ, ਸੈਣੀ ਸਾਹਿਬ ਨੂੰ ਜੀ ਆਇਆਂ ਕਹਿੰਦਾ, ਨਾਲ ਧੰਨਵਾਦ ਕਰਦਾ ਹਾਂ ਕਿ ਆਸ ਰੱਖਦਾ ਹਾਂ ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਬੁਲੰਦੀਆਂ ਜਾਏਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਵੇਂ।